ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਇਸ Punjabi Foundation Academy ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੀ ਇਸ ਵੀਡੀਓ ਦਾ ਵਿਸ਼ਾ ਹੈ ਵਾਰਤਕ ਸਾਹਿਤ। ਵਾਰਤਕ ਸਾਹਿਤ, ਵਾਰਤਕ ਸ਼ਬਦ ਜੋ ਕਿ ਸੰਸਕ੍ਰਿਤ ਦੇ ਵ੍ਰਿਤੀ ਧਾਤੂ ਤੋਂ ਬਣਿਆ ਹੈ, ਜਿਸ ਦਾ ਅਰਥ ਹੈ ਟੀਕਾਕਾਰੀ, ਕਾਵਿ ਸੂਤਰਾਂ ਦੀ ਵਿਆਖਿਆ ਕਰਨਾ। ਵਾਰਤਕ ਸਾਹਿਤ ਨੂੰ ਹਿੰਦੀ ਦੇ ਵਿੱਚ ਗਦ ਸਾਹਿਤ ਕਿਹਾ ਜਾਂਦਾ ਹੈ ਤੇ ਅਰਬੀ ਫਾਰਸੀ ਦੇ ਵਿੱਚ ਇਸ ਨੂੰ ਨਸ਼ਰ ਕਿਹਾ ਜਾਂਦਾ ਹੈ। ਨਸ਼ਰ ਦਾ ਅਰਥ ਹੈ ਖਲੇਰਨਾ, ਵਾਰ ਕੇ ਸੁੱਟਣਾ। ਇੰਗਲਿਸ਼ ਦੇ ਵਿੱਚ ਇਸ ਨੂੰ ਪ੍ਰੋਜ਼ ਕਿਹਾ ਜਾਂਦਾ ਹੈ। ਸ਼ਬਦਾਂ ਦਾ ਤੁਕਾਂ ਰਹਿਤ ਬਿਆਨ ਕਰਨਾ, ਖਿਲਾਰਾ ਪਾਣਾ, ਸ਼ਬਦਾਂ ਨੂੰ ਤੁਕਬੰਦੀ ਤੋਂ ਬਿਨਾਂ ਲਿਖਣਾ। ਕੋਈ ਵੀ ਸਾਹਿਤ ਰੂਪ ਹੈ, ਉਸ ਦੇ ਵਿਕਸਿਤ ਹੋਣ ਤੇ ਪ੍ਰੋਢ ਹੋਣ ਦਾ ਅੰਦਾਜ਼ਾ ਅਸੀਂ ਉਸ ਸਾਹਿਤ ਦੇ ਵਿਕਾਸ ਤੋਂ ਲਗਾ ਸਕਦੇ ਹਾਂ। ਇਸੇ ਤਰੀਕੇ ਨਾਲ ਵਾਰਤਕ ਸਾਹਿਤ ਦਾ ਵਿਕਾਸ ਕਿਸ ਤਰੀਕੇ ਨਾਲ ਹੋਇਆ, ਵਾਰਤਕ ਸਾਹਿਤ ਨੇ ਕਿਸ ਤਰੀਕੇ ਨਾਲ ਵਿਕਾਸ ਕੀਤਾ, ਉਸ ਨੂੰ ਕਿਸ ਤਰੀਕੇ ਨਾਲ ਆਪਣੀ ਵੱਖਰੀ ਪਹਿਚਾਣ ਬਣਾਈ, ਉਸ ਦਾ ਇਸ ਸੰਬੰਧ ਵਿੱਚ ਜ਼ਿਕਰ ਕਰਾਂਗੇ। ਕਾਵਿਕਤਾ, ਅਲੰਕਾਰ ਯੁਕਤ ਤੇ ਇੱਕਦਮ ਖਿੱਚਣ ਵਾਲੀ, ਤੁਕਬੰਦੀ ਵਾਲੀ, ਇੱਕ ਦਿਲ ਨੂੰ ਹਿਲੋਰਾ ਦੇਣ ਵਾਲੀ ਕਵਿਤਾ ਤਾਂ ਇੱਕਦਮ ਪ੍ਰਗਟ ਹੋ ਜਾਂਦੀ ਹੈ, ਪਰ ਕਵਿਤਾ ਨੂੰ ਪੇਸ਼ ਕਰਨ ਲਈ ਤਾਂ ਆਪ ਮੁਹਾਰਾਪਨ ਉਸ ਦਾ ਮੁੱਖ ਗੁਣ ਹੈ। ਆਪਣੇ ਆਪ ਕਵਿਤਾ ਅੰਦਰੋਂ ਨਿਕਲਦੀ ਹੈ, ਆਵੇਸ਼ ਦੇ ਵਿੱਚ ਕਵਿਤਾ ਨਿਕਲਦੀ ਹੈ, ਜਦ ਕਿ ਵਾਰਤਕ ਆਵੇਸ਼ ਵਿੱਚੋਂ ਪੈਦਾ ਨਹੀਂ ਹੁੰਦੀ। ਵਾਰਤਕ ਨੂੰ ਲਿਖਣ ਦੇ ਲਈ ਸਾਨੂੰ ਬੁੱਧੀ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਵਾਰਤਕ ਨੂੰ ਹੋਰ ਚੰਗੇ ਤਰੀਕੇ ਨਾਲ ਲਿਖਣ ਦੇ ਲਈ ਸਾਨੂੰ ਚੰਗੇ ਤਰੀਕੇ ਨਾਲ ਗਿਆਨ ਹੋਣਾ ਚਾਹੀਦਾ ਹੈ। ਇਹ ਨਿਰਧਾਰਿਤ ਕਰਦਾ ਹੈ ਕਿ ਉਹ ਹਰ ਇੱਕ ਗੱਲ ਨੂੰ ਸਮਝਾਉਂਦੀ ਹੈ, ਦ੍ਰਿੜ ਕਰਵਾਉਂਦੀ ਹੈ, ਵਿਆਖਿਆ ਕਰਦੀ ਹੈ, ਮਨੁੱਖੀ ਭਾਸ਼ਾ ਦੇ ਨਜ਼ਦੀਕ ਹੈ। ਕਵਿਤਾ ਬੇਸ਼ੱਕ ਪਹਿਲਾਂ ਹੋਂਦ ਵਿੱਚ ਆਈ ਹੈ, ਜਦ ਕਿ ਵਾਰਤਕ ਕਵਿਤਾ ਤੋਂ ਬਾਅਦ ਹੋਂਦ ਵਿੱਚ ਆਈ ਹੈ। ਜਦੋਂ ਗਦ ਸਾਹਿਤ ਦਾ ਵਿਕਾਸ ਹੋਇਆ, ਗਦ ਦੇ ਭਿੰਨ-ਭਿੰਨ ਰੂਪ ਹੋਂਦ ਵਿੱਚ ਆਏ, ਜਿਸ ਤਰ੍ਹਾਂ ਕਵਿਤਾ ਦੇ ਭਿੰਨ-ਭਿੰਨ ਰੂਪ ਹੋਂਦ ਵਿੱਚ ਆਏ ਸੀ। ਜਦੋਂ ਪੰਜਾਬੀ ਭਾਸ਼ਾ ਦੇ ਵਿੱਚ ਸਾਹਿਤ ਰਚਿਆ ਜਾਣ ਲੱਗਿਆ ਤਾਂ ਗਦ ਸਾਹਿਤ ਦੀ ਪਰੰਪਰਾ ਉਦੋਂ ਹੀ ਹੋਂਦ ਵਿੱਚ ਆ ਚੁੱਕੀ ਸੀ। ਸੰਸਕ੍ਰਿਤ, ਅਰਬੀ, ਫਾਰਸੀ ਸਾਹਿਤ ਵਿੱਚ ਗਦ ਦੇ ਕਈ ਰੂਪ ਪ੍ਰਚਲਿਤ ਹਨ। ਗਦ ਸਾਹਿਤ ਦੇ ਵਿਕਾਸ ਕਰਨ ਦੇ ਲਈ ਦੋ ਗੱਲਾਂ ਬਹੁਤ ਮਹੱਤਵਪੂਰਨ ਭੂਮਿਕਾ ਨਿਭਾਉਂਦੀਆਂ ਨੇ। ਇੱਕ ਹੈ ਸਰਕਾਰੀ ਤੌਰ ਤੇ ਉਸ ਭਾਸ਼ਾ ਦੀ ਵਰਤੋਂ, ਦੂਸਰਾ ਹੈ ਸਧਾਰਨ ਪੱਤਰ ਵਿਹਾਰ ਤੇ ਉਸ ਦਾ ਪ੍ਰਯੋਗ, ਕਿ ਜਿੰਨਾ ਵੀ ਪੱਤਰ ਵਿਹਾਰ ਕੀਤਾ ਜਾਂਦਾ ਸੀ, ਉਸ ਦੇ ਲਈ ਗਦ ਦਾ ਹੀ ਪ੍ਰਯੋਗ ਕੀਤਾ ਜਾਂਦਾ ਸੀ। ਲੋਕ ਜਿਹੜੀ ਵੀ ਭਾਸ਼ਾ ਦੇ ਵਿੱਚ ਉਹਨੂੰ ਲਿਖਦੇ ਸੀ, ਜ਼ਿਆਦਾਤਰ ਜਿਹੜੀ ਆਮ ਬੋਲਚਾਲ ਵਾਲੀ ਭਾਸ਼ਾ, ਦੇਸੀ ਭਾਸ਼ਾ, ਉਸ ਦੇ ਵਿੱਚ ਆਪਣੇ ਪੱਤਰ ਵਿਹਾਰ ਕਰਦੇ ਸੀ। ਪੂਰਵ ਮੁਗਲ ਕਾਲ ਦੇ ਵਿੱਚ ਗਦ ਸਾਹਿਤ ਨਹੀਂ ਮਿਲਦਾ, ਜਦ ਕਿ ਇੱਕ ਪਾਸੇ ਕਿਹਾ ਜਾਂਦਾ ਹੈ ਕਿ ਮੁਗਲ ਕਾਲ ਦੇ ਵਿੱਚ ਗਦ ਸਾਹਿਤ ਦੀ ਬਹੁਤ ਜ਼ਿਆਦਾ ਪਕਿਆਈ ਆ ਗਈ, ਬਹੁਤ ਜ਼ਿਆਦਾ ਸੁੰਦਰਤਾ ਨੂੰ ਦੇਖੀਏ ਤਾਂ ਇਹ ਨਹੀਂ ਹੋ ਸਕਦਾ ਕਿ ਪੂਰਵ ਮੁਗਲ ਕਾਲ ਦੇ ਵਿੱਚ ਵਾਰਤਕ ਸਾਹਿਤ ਹੋਂਦ ਵਿੱਚ ਹੀ ਨਾ ਆਇਆ ਹੋਵੇ।
ਪੁਰਾਤਨ ਵਾਰਤਕ ਸਾਹਿਤ, ਮੱਧਕਾਲੀ ਗਦ ਸਾਹਿਤ ਦੇ ਕਈ ਰੂਪ ਪ੍ਰਚਲਿਤ ਨੇ। ਸਭ ਤੋਂ ਪਹਿਲਾ ਹੈ ਸਾਖੀਆਂ ਦੇ ਰੂਪ ਵਿੱਚ ਪ੍ਰਚਲਿਤ ਹੈ। ਜਨਮ ਸਾਖੀਆਂ ਦੇ ਰੂਪ 'ਚ ਗੋਸ਼ਟਾਂ, ਬਚਨ, ਸੁਖਨ, ਟੀਕੇ, ਪਰਮਾਰਥ, ਹੁਕਮਨਾਮਾ, ਰਹਿਤਨਾਮਾ, ਫੁਟਕਲ, ਅਨੁਵਾਦ, ਅਨੇਕਾਂ ਤਰੀਕੇ ਦੇ ਰੂਪ ਪੁਰਾਤਨ, ਮੱਧਕਾਲੀਨ ਪੰਜਾਬੀ ਸਾਹਿਤ ਦੇ ਵਾਰਤਕ ਦੇ ਰੂਪ ਨੇ। ਸਾਖੀਆਂ, ਸਾਖੀ ਤੋਂ ਕੀ ਭਾਵ ਹੈ? ਸਾਖੀ ਤੋਂ ਭਾਵ ਹੈ ਗਵਾਹੀ। ਕਿਸੇ ਵੀ ਚੀਜ਼ ਦੀ ਗਵਾਹੀ ਦੇਣਾ, ਕਿਸੇ ਵੀ ਘਟਨਾ ਨੂੰ ਪੇਸ਼ ਕਰਨਾ, ਉਹਨਾਂ ਦੇ ਇੱਕ ਛੋਟੇ ਰੂਪ ਨੂੰ ਪੇਸ਼ ਕਰਨਾ। ਸਾਖੀ ਜਨਮ ਸਾਖੀ ਤੋਂ ਛੋਟੀ ਹੁੰਦੀ ਹੈ। ਜਨਮ ਸਾਖੀ, ਜਨਮ ਸਾਖੀ ਤੋਂ ਭਾਵ ਵੀ ਹੈ ਕਿਸੇ ਵੀ ਸਾਖੀ, ਕਿਸੇ ਵੀ ਗਵਾਹੀ ਨੂੰ ਬਿਆਨ ਕਰਨਾ, ਉਹਨਾਂ ਦੇ ਜਿਸ ਚੀਜ਼, ਜਿਸ ਘਟਨਾ ਨੂੰ ਬਿਆਨ ਕਰਨਾ, ਉਸਦੇ ਜਨਮ ਤੋਂ ਲੈ ਕੇ ਉਹਨਾਂ ਦੀ ਰਾਸਲੀਲਾ ਖਤਮ ਹੋਣ ਤੱਕ ਦੇ ਬਿਰਤਾਂਤ ਨੂੰ ਬਿਆਨ ਕਰਨਾ। ਗੁਰੂ ਨਾਨਕ ਦੇਵ ਜੀ ਦੇ ਜਨਮ ਸਾਖੀਆਂ ਬਹੁਤ ਪ੍ਰਸਿੱਧ ਹਨ। ਗੁਰੂ ਨਾਨਕ ਦੇਵ ਜੀ ਦੇ ਜਨਮ ਸਾਖੀਆਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਜਨਮ ਤੋਂ ਲੈ ਕੇ ਉਹਨਾਂ ਦੇ ਜੋਤੀ ਜੋਤ ਸਮਾਣ ਤੱਕ ਦੀਆਂ ਸਾਰੀਆਂ ਸਾਖੀਆਂ ਜੀ, ਜਨਮ ਸਾਖੀਆਂ ਸਾਨੂੰ ਉਪਲਬਧ ਹੁੰਦੀਆਂ ਨੇ। ਅਗਲਾ ਹੈ ਗੋਸ਼ਟਾਂ। ਗੋਸ਼ਟਾਂ ਜੋ ਕਿ ਗੋਸ਼ਟੀ ਧਾਤੂ ਤੋਂ ਬਣਿਆ ਹੈ, ਜਿਸ ਦਾ ਅਰਥ ਹੈ ਵਾਦ ਵਿਵਾਦ ਕਰਨਾ। ਗੁਰੂ ਨਾਨਕ ਦੇਵ ਜੀ ਦੀ ਸਿੱਧ ਗੋਸ਼ਟ ਬਹੁਤ ਪ੍ਰਸਿੱਧ ਹੈ। ਗੁਰੂ ਨਾਨਕ ਦੇਵ ਜੀ ਦੀ ਸਿੱਧਾਂ ਦੇ ਨਾਲ ਕਿਸੇ ਵੀ ਸਮਾਜਿਕ ਵਿਸ਼ੇ ਨੂੰ ਲੈ ਕੇ ਜੋ ਗੋਸ਼ਟਾਂ ਕੀਤੀਆਂ ਜਾਂਦੀਆਂ, ਜੋ ਵਿਚਾਰ ਚਰਚਾ ਕੀਤੀ ਜਾਂਦੀ ਹੈ, ਉਹਨਾਂ ਨੂੰ ਗੋਸ਼ਟਾਂ ਕਹਿੰਦੇ ਨੇ। ਬਚਨ ਤੇ ਸੁਖਨ, ਬਚਨ ਤੇ ਸੁਖਨ ਵੀ ਵਾਰਤਕ ਦਾ ਹੀ ਇੱਕ ਰੂਪ ਨੇ। ਬਚਨ ਤੇ ਸੁਖਨ ਜੋ ਕਿ ਇੱਕ ਦੋ ਸਤਰਾਂ ਦਾ ਹੁੰਦਾ ਹੈ, ਜਿਨ੍ਹਾਂ ਵਿੱਚ ਜੀਵਨ ਦੇ ਸਾਰ ਨੂੰ ਬਿਆਨ ਕੀਤਾ ਗਿਆ ਹੁੰਦਾ ਹੈ। ਇਸ ਦੇ ਵਿੱਚ ਜੋ ਬਚਨ ਹੈ, ਉਹ ਹਿੰਦੂ ਸਾਧਾਂ ਦੇ ਦੁਆਰਾ ਲਿਖੇ ਜਾਂਦੇ ਨੇ ਤੇ ਜੋ ਸੁਖਨ ਹੈ, ਉਹ ਮੁਸਲਮਾਨਾਂ ਫਕੀਰਾਂ ਦਾ ਉਹਨਾਂ ਦੇ ਵਿੱਚ ਬਚਨਾਂ ਦਾ ਜ਼ਿਕਰ ਕੀਤਾ ਗਿਆ ਹੈ। ਇਹ ਸਾਰੇ ਜਿਹੜੇ ਬਚਨ ਤੇ ਸੁਖਨ ਹੈ, ਇਹ ਪ੍ਰਸ਼ਨ ਉੱਤਰ ਦੇ ਰੂਪ ਦੇ ਵਿੱਚ ਸਾਨੂੰ ਉਪਲਬਧ ਹੁੰਦੇ ਨੇ। ਅਗਲਾ ਹੈ ਟੀਕੇ। ਟੀਕੇ ਜੋ ਕਿ ਟੀਕ ਧਾਤੂ ਤੋਂ ਬਣਿਆ ਹੈ, ਇਸ ਦੇ ਵਿੱਚ ਵੀ ਟੀਕਾ ਟਿੱਪਣੀ ਕਰਨੇ ਨੂੰ ਲਿਆ ਗਿਆ ਹੈ। ਪਰਮਾਰਥ। ਪਰਮਾਰਥ ਕੀ ਹੈ? ਜੋ ਕਿ ਬਹੁਤ ਜ਼ਿਆਦਾ ਕਠਿਨ ਅਰਥ ਹੈ, ਉਹਨਾਂ ਕਠਿਨ ਅਰਥਾਂ ਦੀ ਸਰਲ ਵਿਆਖਿਆ ਨੂੰ ਪਰਮਾਰਥ ਕਹਿੰਦੇ ਨੇ। ਹੁਕਮਨਾਮਾ, ਹੁਕਮ ਪਲੱਸ ਨਾਮਾ ਦੋ ਸ਼ਬਦਾਂ ਦੇ ਮੇਲ ਤੋਂ ਬਣਿਆ ਹੈ। ਇਸ ਦੇ ਵਿੱਚ ਜੋ ਗੁਰੂ ਸਾਹਿਬਾਨਾਂ ਦੁਆਰਾ ਆਪਣੇ ਸਿੱਖ ਸੰਗਤਾਂ ਨੂੰ ਜੋ ਹੁਕਮ ਦਿੱਤੇ ਜਾਂਦੇ ਸਨ, ਕਿਸੇ ਵੀ ਉੱਚ ਅਧਿਕਾਰੀ ਦੇ ਵੱਲੋਂ ਜੋ ਛੋਟੇ ਅਧਿਕਾਰੀਆਂ ਨੂੰ ਹੁਕਮ ਦਿੱਤੇ ਜਾਂਦੇ ਨੇ, ਆਦੇਸ਼ ਦਿੱਤੇ ਜਾਂਦੇ ਨੇ, ਉਹਨਾਂ ਦੀ ਪਾਲਣਾ ਕਰਾਉਣ ਨੂੰ ਹੀ ਹੁਕਮਨਾਮਾ ਕਿਹਾ ਜਾਂਦਾ ਹੈ। ਰਹਿਤਨਾਮਾ, ਰਹਿਤਨਾਮਾ ਤੋਂ ਭਾਵ ਹੈ ਸਿੱਖਾਂ ਦੀ ਮਰਿਆਦਾ ਦੇ ਅਨੁਸਾਰ ਉਹਨਾਂ ਨੂੰ ਜੀਵਨ ਜਿਉਣ ਦੀ ਜਾਚ ਦੱਸਣਾ। ਇਸੇ ਤਰੀਕੇ ਨਾਲ ਗੁਰੂ ਸਾਹਿਬਾਨਾਂ ਦੁਆਰਾ ਸਿੱਖਾਂ ਨੂੰ ਉਹਨਾਂ ਦੇ ਜੀਵਨ ਜਾਂਚ ਦੇ ਪਹਿਲੂਆਂ ਬਾਰੇ ਜਾਣਕਾਰੀ ਦਿੱਤੀ ਗਈ। ਫੁਟਕਲ ਤੋਂ ਇਲਾਵਾ ਹੋਰ ਵੀ, ਫੁਟਕਲ, ਇਸ ਤੋਂ ਇਲਾਵਾ ਇਹਦੇ ਵਿੱਚ ਪਰਚੀਆਂ ਵੀ ਸ਼ਾਮਿਲ ਨੇ। ਪਰਚੀ ਜੋ ਕਿ ਪਰਿਚੈ ਸ਼ਬਦ ਤੋਂ ਬਣਿਆ ਹੈ। ਇਸ ਦੇ ਵਿੱਚ ਜਿੰਨੇ ਵੀ ਮਹਾਨ ਵਿਅਕਤੀ ਹੋਏ ਨੇ, ਉਹਨਾਂ ਦੇ ਜੋ ਜੀਵਨ 'ਚ ਉਪਦੇਸ਼ ਦਿੱਤੇ, ਸਿੱਖਿਆਵਾਂ ਦਿੱਤੀਆਂ ਨੇ, ਉਹਨਾਂ ਨੂੰ ਆਧਾਰ ਬਣਾ ਕੇ ਜੋ ਸਿੱਖਿਆ ਜਾਂਦਾ ਹੈ, ਉਹਨਾਂ ਨੂੰ ਪਰਚੀ ਕਿਹਾ ਜਾਂਦਾ ਹੈ। ਜਿਸ ਤਰ੍ਹਾਂ ਕਿ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਤੋਂ ਅਸੀਂ ਉਹਨਾਂ ਦੇ ਜੀਵਨ ਦੇ ਬਾਰੇ ਜਾਣਕਾਰੀ ਹਾਸਿਲ ਕਰਦੇ ਹਾਂ। ਵਾਰਤਕ ਸਾਹਿਤ ਦੇ ਹੋਰ ਵੀ ਰੂਪ ਨੇ, ਜਿਸ ਤਰ੍ਹਾਂ ਕਿ ਅਨੁਵਾਦ। ਵਾਰਤਕ ਸਾਹਿਤ ਸਾਨੂੰ ਅਨੁਵਾਦ ਦੇ ਰੂਪ ਵਿੱਚ ਵੀ ਪ੍ਰਾਪਤ ਹੈ। ਅਲੱਗ-ਅਲੱਗ ਭਾਸ਼ਾਵਾਂ ਵਿੱਚ ਅਨੁਵਾਦ ਕੀਤਾ ਗਿਆ। ਸੰਸਕ੍ਰਿਤ ਦੇ ਕਈ ਕਈ ਕਥਾਵਾਂ ਦਾ ਅਨੁਵਾਦ ਪੰਜਾਬੀ ਦੇ ਵਿੱਚ ਕੀਤਾ ਗਿਆ ਹੈ।
ਇਸੇ ਤਰੀਕੇ ਨਾਲ ਵਾਰਤਕ ਕਿੰਨੀ ਪ੍ਰਕਾਰ ਦੀ ਹੈ? ਵਾਰਤਕ ਤਿੰਨ ਤਰ੍ਹਾਂ ਦੀ ਹੁੰਦੀ ਹੈ: ਬਿਆਨੀਆ ਵਾਰਤਕ, ਵਿਆਖਿਆਤਮਕ ਵਾਰਤਕ, ਭਾਵਾਤਮਕ ਵਾਰਤਕ। ਬਿਆਨੀਆ ਵਾਕ ਜਿਸ ਵਿੱਚ ਕਿਸੇ ਨਾ ਕਿਸੇ ਚੀਜ਼ ਦਾ ਬਿਆਨ ਕੀਤਾ ਜਾਂਦਾ ਹੈ, ਕਿਸੇ ਵੀ ਤੱਥ ਨੂੰ ਬਿਆਨ ਕੀਤਾ ਜਾਂਦਾ ਹੈ। ਵਿਆਖਿਆ, ਕਿਸੇ ਵੀ ਚੀਜ਼ ਨੂੰ ਅਸੀਂ ਖੋਲ੍ਹ ਕੇ ਉਹਦੀ ਵਿਆਖਿਆ ਕਰਨੀ ਹੁੰਦੀ ਹੈ। ਭਾਵਾਤਮਕ ਵਾਰਤਕ ਉਹ ਹੁੰਦੀ ਹੈ ਜਿਸ ਵਿੱਚ ਵਾਰਤਕਕਾਰ ਆਪਣੇ ਮਨ ਦੀਆਂ ਭਾਵਨਾਵਾਂ, ਆਪਣੇ ਮਨ ਦੇ ਜਜ਼ਬਿਆਂ ਨੂੰ ਪੇਸ਼ ਕਰਦਾ ਹੈ, ਉਸ ਨੂੰ ਭਾਵਾਤਮਕ ਵਾਰਤਕ ਕਹਿੰਦੇ ਨੇ। ਪੁਰਾਤਨ ਵਾਰਤਕ ਦੀਆਂ ਕਿਹੜੀਆਂ ਖਾਸ ਗੱਲਾਂ ਸਨ, ਕਿਹੜੀਆਂ ਖਾਸ ਵਿਸ਼ੇਸ਼ਤਾਵਾਂ ਸਨ? ਪੁਰਾਤਨ ਵਾਰਤਕ ਦੇ ਵਿੱਚ ਬੋਲਚਾਲ ਦੇ ਵਧੇਰੇ ਨੇੜੇ। ਜੇਕਰ ਅਸੀਂ ਵਾਰਤਕ ਦੀ ਗੱਲ ਕਰੀਏ, ਕਵਿਤਾ ਵਿੱਚ ਜਿਸ ਤਰੀਕੇ ਨਾਲ ਛੰਦਾਂ, ਅਲੰਕਾਰ, ਪ੍ਰਤੀਕ, ਬਿੰਬ ਦਾ ਧਿਆਨ ਰੱਖਿਆ ਜਾਂਦਾ ਹੈ, ਉਸੇ ਤਰੀਕੇ ਨਾਲ ਵਾਰਤਕ ਦੇ ਵਿੱਚ ਵੀ ਭਾਸ਼ਾ ਦੇ ਤੌਰ ਤੇ ਦੇਖੀਏ ਤਾਂ ਇਸ ਦੇ ਵਿੱਚ ਵੀ ਭਾਸ਼ਾ ਦੇ ਵਿਆਕਰਣ ਦੇ ਨਿਯਮਾਂ ਨੂੰ ਆਧਾਰ ਬਣਾਇਆ ਜਾਂਦਾ ਹੈ। ਜਿਸ ਤਰ੍ਹਾਂ ਇਹਦੇ ਵਿੱਚ ਕੋਈ ਵੀ ਚੀਜ਼, ਇਹਦੇ ਵਿੱਚ ਕਰਤਾ, ਕਰਮ, ਕਿਰਿਆ ਦੇ ਅਨੁਸਾਰ ਹੀ ਚੀਜ਼ਾਂ ਨੂੰ ਪੇਸ਼ ਕੀਤਾ ਜਾਂਦਾ ਹੈ। ਰਾਮ ਕਿਤਾਬ ਪੜ੍ਹਦਾ ਹੈ, ਇਸ ਦੇ ਵਿੱਚ ਰਾਮ ਕਰਤਾ ਹੈ, ਕਿਤਾਬ ਉਸਦਾ ਕਰਮ ਹੈ ਤੇ ਪੜ੍ਹਦਾ ਹੈ ਕਿਰਿਆ ਹੈ। ਇਸ ਤਰੀਕੇ ਨੂੰ ਆਧਾਰ ਬਣਾ ਕੇ ਹੀ ਵਾਰਤਕ ਜੋ ਕਿ ਲਿਖੀ ਜਾਂਦੀ ਹੈ। ਵਾਰਤਕ ਵਿੱਚ ਜ਼ਿਆਦਾਤਰ ਜਿਹੜੀ ਭਾਸ਼ਾ ਉਹ ਆਮ ਬੋਲਚਾਲ ਦੇ ਨੇੜੇ ਹੁੰਦੀ ਹੈ। ਇਸ ਦੇ ਵਿਚਲੀ ਭਾਸ਼ਾ ਲੋਕ ਭਾਸ਼ਾ ਨੂੰ ਸਮਝ ਆਉਣ ਵਾਲੀ ਆਮ ਸਧਾਰਨ ਭਾਸ਼ਾ ਹੈ। ਇਸ ਵਿੱਚ ਵਾਕ ਛੋਟੇ-ਛੋਟੇ ਵਰਤੇ ਜਾਂਦੇ ਨੇ, ਜੋ ਕਿ ਬਹੁਤ ਹੀ ਜ਼ਿਆਦਾ ਚੁਸਤ ਭਰਪੂਰ ਵਰਤੇ ਜਾਂਦੇ ਨੇ। ਕੁਝ ਸ਼ਬਦਾਂ ਦਾ ਦੁਹਰਾਓ ਵੀ ਹੁੰਦਾ ਹੈ। ਬਿਰਤਾਂਤੀ ਤੇ ਵਾਰਤਾਲਾਪੀ ਸ਼ੈਲੀ ਵੀ ਇਸ ਵਿੱਚ ਵਰਤੀ ਜਾਂਦੀ ਹੈ। ਇਸ ਵਿੱਚ ਕਿਸੇ ਨਾ ਕਿਸੇ ਚੀਜ਼ ਦਾ ਵਰਣਨ ਕੀਤਾ ਜਾਂਦਾ ਹੈ, ਕਿਸੇ ਨਾ ਕਿਸੇ ਚੀਜ਼ ਦੀ ਵਾਰਤਾਲਾਪ ਨੂੰ ਬਿਆਨ ਕੀਤਾ ਜਾਂਦਾ ਹੈ। ਇਹ ਇੱਕ ਵਾਰਤਾਲਾਪ ਦੀ ਇੱਕ ਉਦਾਹਰਣ ਹੈ, ਮਹਾ ਗੋਰਖਨਾਥ 300 ਪੁਸ਼ਤ ਹੈ। ਇਹ ਗੋਰਖ ਉਪਨਿਸ਼ਦ ਹੈ, ਜਿਸ ਦੇ ਵਿੱਚ ਇਹ ਵਾਰਤਕ ਦੇ ਨਮੂਨੇ ਜਿਹੜੇ ਪਾਏ ਜਾਂਦੇ ਹੈ। ਫਰੀਦ ਦੇ ਪੱਧਤੀਨਾਮਾ ਦੇ ਵਿੱਚ ਵੀ ਇਸ ਤਰੀਕੇ ਦੀ ਫਾਰਸੀ ਸ਼ਬਦਾਵਲੀ ਵਰਤੀ ਗਈ ਹੈ। ਇਸ ਦੇ ਵਿੱਚ ਖਾਸ ਗੁਣ ਕੀ ਸੀ? ਇਸ ਦੇ ਵਿੱਚ ਖਾਸ ਗੁਣ ਸਰਲਤਾ। ਵਾਰਤਕ ਜਿੰਨੀ ਵੀ ਪੇਸ਼ ਹੁੰਦੀ ਹੈ, ਸਰਲ ਭਾਸ਼ਾ ਦੇ ਵਿੱਚ ਹੁੰਦੀ ਹੈ ਕਿ ਉਸ ਦੀ ਵਾਰਤਕ ਵਿੱਚ ਅਸੀਂ ਆਮ ਜੋ ਗੱਲਬਾਤ ਕਰਦੇ ਹਾਂ, ਇੱਕ ਬਹੁਤ ਹੀ ਇੱਕ ਸਰਲ ਲਹਿਜੇ ਦੇ ਨਾਲ ਗੱਲਬਾਤ ਕਰਦੇ ਹਾਂ। ਸਪਸ਼ਟਤਾ, ਜੋ ਵਾਕ ਦੇ ਵਿੱਚ ਕਿਹਾ ਜਾਂਦਾ ਉਸ ਨੂੰ ਬਹੁਤ ਹੀ ਇੱਕ ਸਪਸ਼ਟ ਤਰੀਕੇ ਨਾਲ ਕਹਿਣਾ ਤਾਂ ਜੋ ਪਾਠਕ ਉਸ ਨੂੰ ਸਮਝ ਸਕੇ। ਸੁਨਿਸ਼ਚਿਤਤਾ, ਇਸ ਦੇ ਵਿੱਚ ਜਿਹੜੀਆਂ ਚੀਜ਼ਾਂ ਨੂੰ ਪੇਸ਼ ਕਰਨਾ ਪਹਿਲਾਂ ਨਿਸ਼ਚਿਤ ਕੀਤੀਆਂ ਜਾ ਚੁੱਕੀਆਂ ਹੁੰਦੀਆਂ ਨੇ, ਉਹਨਾਂ ਨੂੰ ਆਧਾਰ ਬਣਾ ਕੇ ਇਸ ਵਿੱਚ ਪੇਸ਼ ਕੀਤਾ ਜਾਂਦਾ ਹੈ। ਇਸ ਤਰ੍ਹਾਂ ਉਸ ਸਮੇਂ ਦੀ ਵਾਰਤਕ ਦੇ ਸਾਨੂੰ ਕਾਲ ਬਾਰੇ ਠੀਕ ਠਾਕ ਜਾਂ ਉਸ ਦੇ ਰੂਪ ਰੇਖਾ ਬਾਰੇ, ਉਸ ਦੇ ਸਰੂਪ ਬਾਰੇ ਇੰਨੀ ਜਾਣਕਾਰੀ ਠੀਕ ਨਿਸ਼ਚਿਤ ਨਹੀਂ ਪ੍ਰਮਾਣ ਮਿਲਦੇ, ਪਰ ਫਿਰ ਵੀ ਮੁਗਲ ਕਾਲ ਦੇ ਵਿੱਚ ਵਾਰਤਕ ਦੀ ਪਰੰਪਰਾ ਦਾ ਥੋੜਾ ਬਹੁਤਾ ਗਿਆਨ ਜ਼ਰੂਰ ਹੁੰਦਾ ਹੈ। ਜੋ ਗਦ ਟੁਕੜੀਆਂ ਦਾ ਵਿਸ਼ਾ ਵਸਤੂ ਹੈ ਜਾਂ ਉਸ ਦੇ ਵਿੱਚ ਜੋ ਵਾਕ ਬਣਤਰ ਹੈ, ਲਹਿਜਾ ਜਾਂ ਸਰੂਪ ਹੈ, ਉਸ ਦੀ ਸਾਨੂੰ ਪਿਛਲੀ ਵਾਰਤਕ ਨਾਲ ਮਿਲਦਾ ਜੁਲਦਾ ਰੂਪ ਦਿਖਾਈ ਦਿੰਦਾ ਹੈ। ਇਸ ਦੀ ਪਿਛਲੀ ਵਾਰਤਕ ਨਾਲ ਮਿਲਦਾ ਜੁਲਦਾ ਰੂਪ ਤੋਂ ਹੀ ਅਸੀਂ ਕਹਿ ਸਕਦੇ ਹਾਂ ਕਿ ਇਸ ਦੇ ਵਾਰਤਕ ਦੇ ਆਧੁਨਿਕ ਵਾਲੀ ਵਾਰਤਕ ਦੇ ਨਾਲੋਂ ਵੀ ਨੇੜਲੇ ਵਾਲਾ ਸੰਬੰਧ ਹੈ।
ਵਾਰਤਕ ਲਿਖਣ ਦਾ ਰੁਝਾਨ ਬੇਸ਼ੱਕ ਇੰਨਾ ਜ਼ਿਆਦਾ ਪੁਰਾਣਾ ਨਹੀਂ ਸੀ, ਕਿਉਂਕਿ ਜਦੋਂ ਸਭ ਤੋਂ ਪਹਿਲਾਂ ਜਿੰਨਾ ਵੀ ਸਾਹਿਤ ਰਚਿਆ ਜਾਂਦਾ ਸੀ, ਉਹ ਸਾਰਾ ਇੱਕ ਕਵਿਤਾ ਦੇ ਰੂਪ ਵਿੱਚ ਰਚਿਆ ਜਾਂਦਾ ਸੀ। ਪਰ ਕਵਿਤਾ ਦੇ ਰੂਪ ਵਿੱਚ ਰਚੇ ਜਾਣ ਤੋਂ ਬਾਅਦ ਜਿਵੇਂ ਹੀ ਵਾਰਤਕ ਸਾਹਿਤ ਵਿੱਚ ਹੋਂਦ ਨਾ ਆਉਣ ਦਾ ਕਾਰਨ ਸੀ ਕਿ ਉਸ ਸਮੇਂ ਕੋਈ ਪੈਰਿਆਂ ਦੇ ਵਿੱਚ ਲਿਖਣ ਦਾ ਰਿਵਾਜ ਨਹੀਂ ਸੀ। ਉਸ ਸਮੇਂ ਜਿਹੜੀ ਭਾਸ਼ਾ ਵੀ ਵਰਤੀ ਜਾਂਦੀ ਸੀ, ਉਹ ਵੀ ਜ਼ਿਆਦਾਤਰ ਸੰਜੋਗਾਤਮਕ, ਕੋਈ ਵਿਸ਼ਰਾਮ ਚਿੰਨ੍ਹਾਂ ਦਾ ਧਿਆਨ ਨਹੀਂ ਸੀ ਰੱਖਿਆ ਜਾਂਦਾ, ਜਿਸ ਨਾਲ ਬਹੁਤ ਹੀ ਜ਼ਿਆਦਾ ਜਿਹੜੀ ਸੀ ਔਖ ਸੀ। ਪਰ ਹੌਲੀ ਹੌਲੀ ਵਾਰਤਕ ਨੇ ਆਪਣੀ ਬੁੱਧੀ ਦੇ ਆਧਾਰ ਤੇ ਕਾਫੀ ਚੀਜ਼ਾਂ 'ਚ ਸੁਧਾਰ ਕਰਕੇ ਇੱਕ ਨਵਾਂ ਰੂਪ ਜਿਹੜਾ ਆਪਣਾ ਅਖਤਿਆਰ ਕਰ ਲਿਆ। ਇਸ ਤਰ੍ਹਾਂ ਵਾਰਤਕ ਜਿਹੜੀ ਹੈ ਕਵਿਤਾ ਤੋਂ ਬਾਅਦ ਹੋਂਦ ਵਿੱਚ ਆਈ ਹੈ। ਇਸ ਤਰ੍ਹਾਂ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਵਾਰਤਕ ਸਾਹਿਤ ਦੇ ਸਰੂਪ ਤੇ ਇਤਿਹਾਸ ਬਾਰੇ ਜਾਣਿਆ ਹੈ। ਧੰਨਵਾਦ ਜੀ।